ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Manjit Boutique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲੋ ਜੀ, ਅੱਜ ਆਪਾਂ ਲੈ ਕੇ ਆਏ ਹਾਂ ਕਾਟਨ ਦੇ ਟ੍ਰੈਂਡਿੰਗ ਸੂਟ। ਇਹ ਬਹੁਤ ਸੋਹਣੇ ਸੂਟ ਨੇ ਤੇ ਕਲਰ ਵਾਈਜ਼ ਵੀ ਬਹੁਤ ਪਿਆਰੇ ਨੇ, ਬਾਕੀ ਪਿਓਰ ਕਾਟਨ ਹੈ। ਸਭ ਤੋਂ ਫਸਟ ਆਰਟੀਕਲ ਹੈ ਜਿਹੜਾ ਯੈਲੋ ਤੇ ਇਹ ਪੱਤੀਆਂ ਬਣੀਆਂ ਹੋਈਆਂ ਨੇ, ਦੇਖੋ ਬਹੁਤ ਪਿਆਰੇ ਸੂਟ ਨੇ। ਪਿਓਰ ਕਾਟਨ ਹੈ। ਤਿੰਨ ਚਾਰ ਇਹਦੇ ਵਿੱਚ ਰੰਗ ਨੇ, ਗ੍ਰੀਨ, ਪੈਰਟ ਗ੍ਰੀਨ, ਯੈਲੋ ਤੇ ਮਜੈਂਟਾ, ਸਕਾਈ ਬਲੂ। ਇਹ ਆ ਗਈ ਇਹਦੀ ਬਾਟਮ, ਬਾਟਮ ਆਫ ਵਾਈਟ। ਇਹ ਦੇਖੋ, ਇਹ ਪੌਂਚੇ ਤੇ ਆਊਗਾ, ਪਲਾਜ਼ੋ ਬਣਾਓ ਚਾਹੇ ਤੁਸੀਂ ਸਲਵਾਰ ਬਣਾਓ। 2.5 ਮੀਟਰ ਕੱਪੜਾ ਰਹੂਗਾ ਪੂਰਾ, ਪਿਓਰ ਕਾਟਨ ਹੈ। ਅੱਗੇ ਆ ਗਿਆ ਇਹਦਾ ਦੁਪੱਟਾ, ਪੂਰਾ 2.5 ਮੀਟਰ, ਫੁੱਲ ਡਿਜ਼ਾਈਨਰ ਪੀਸ ਹੈ ਜੀ। ਦੇਖੋ, ਇਹ ਸਾਰਾ ਪੈਚ ਵਰਕ ਕੀਤਾ ਹੋਇਆ, ਪੱਟੀ ਨਾਲ ਡਿਜ਼ਾਈਨ ਕੀਤਾ ਹੋਇਆ ਸਾਰਾ ਫੋਰ ਸਾਈਡ। ਤੇ ਇਹ ਜਿਹੜਾ ਇਹ ਡਿਜ਼ਾਈਨ ਕੀਤਾ ਹੋਇਆ ਪੈਚ ਵਰਕ, ਇਹ ਟੂ ਸਾਈਡ ਕੀਤਾ ਹੋਇਆ। 1400 ਰੁਪਏ ਦੀ ਰੇਂਜ ਹੈ, 1400 ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ। ਨੈਕਸਟ ਆ ਗਿਆ ਬਲੈਕ। ਬਹੁਤ ਪਿਆਰੀ ਜੀ ਲੁੱਕ ਦੇਣ ਵਾਲੇ ਸੂਟ ਨੇ, ਪੂਰੇ ਗਰਲਿਸ਼ ਸੂਟ ਨੇ ਜੀ, ਆਫਿਸ ਵੀਅਰ ਸੂਟ ਨੇ। ਦੇਖੋ, ਇਹ ਘੇਰੇ ਤੇ ਲੇਸ ਆਊਗੀ। ਆਫ ਵਾਈਟ ਇਹਦੀ ਬਾਟਮ, ਇਸ ਦੀ ਬਾਟਮ ਪਲੇਨ ਹੈ, ਇਸ ਤੇ ਕੋਈ ਡਿਜ਼ਾਈਨ ਨਹੀਂ ਕੀਤਾ ਹੋਇਆ, ਪਲੇਨ ਬਾਟਮ ਹੈ, ਆਫ ਵਾਈਟ। ਆਫ ਵਾਈਟ ਦੁਪੱਟਾ, ਇਹਦਾ ਦੁਪੱਟਾ ਉਸ ਤੋਂ ਵੀ ਡਿਜ਼ਾਈਨਰ ਬਣਾਇਆ ਹੋਇਆ ਦੂਜੇ ਸੂਟ ਤੋਂ ਉਹਦੀ, ਬਟ ਉਹਦੀ ਬਾਟਮ ਡਿਜ਼ਾਈਨਰ ਸੀ, ਇਸ ਦੇ ਦੁਪੱਟੇ ਤੇ ਹੀ ਪੂਰਾ ਡਿਜ਼ਾਈਨ ਕੀਤਾ ਹੋਇਆ। ਫੋਰ ਸਾਈਡ ਇਹ ਪੱਟੀ ਲਗਾਈ ਹੋਈ ਹੈ। ਇਹ ਦੇਖੋ, ਗੋਟਾ ਲਗਾਇਆ ਹੋਇਆ, ਇਹ ਵੀ ਫੋਰ ਸਾਈਡ ਤੱਕ ਜਾਂਦੀ ਹੈ ਸੈਂਟਰ 'ਚ। ਦੁਪੱਟੇ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ। ਬਹੁਤ ਸੋਹਣੇ ਸੂਟ ਨੇ ਜੀ, ਰਾਇਲ ਲੁੱਕ ਦੇਣ ਵਾਲੇ ਸੂਟ ਨੇ। ਇਹ ਵੀ 1400 ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ। ਨੈਕਸਟ ਆ ਗਿਆ, ਦੇਖੋ ਬਹੁਤ ਸੋਹਣਾ ਡਿਜ਼ਾਈਨਰ ਪੀਸ ਹੈ ਇਹ ਵੀ।
ਇਹ ਦੇਖੋ ਇਹਦੀ ਲੁੱਕ। ਇਹ ਘੇਰੇ ਤੇ ਆਊਗਾ, ਇਹ ਘੇਰੇ ਤੇ ਹੈ ਪ੍ਰਿੰਟ ਕੀਤਾ ਹੋਇਆ ਪੱਟੀ, ਕੋਈ ਇਹਦਾ ਕੋਈ ਵਰਕ ਨਹੀਂ ਕੀਤਾ ਹੋਇਆ। ਇਹ ਆ ਗਿਆ ਨੈਕ ਤੇ ਡਿਜ਼ਾਈਨ, ਯੂਨੀਕ ਜੀ ਡਿਜ਼ਾਈਨਿੰਗ ਹੈ ਦੇਖੋ। ਇਧਰਲੀ ਸਾਈਡ ਆ ਗਈਆਂ ਬਾਜੂ, ਇਹ ਬਾਜੂ ਦਾ ਡਿਜ਼ਾਈਨ ਆ ਗਿਆ। ਬੈਕ ਸਾਈਡ ਵੀ ਸੇਮ ਹੈ ਦੇਖੋ। ਇਹ ਇਹਦੀ ਬਾਟਮ, ਮੋਡਾਲ ਦਾ ਦੁਪੱਟਾ ਹੈ ਦੇਖੋ, ਬਹੁਤ ਪਿਆਰਾ। ਪੂਰੀ ਡਿਮਾਂਡ 'ਚ ਨੇ ਜੀ ਮੋਡਾਲ ਦੇ ਦੁਪੱਟੇ। ਇਹ ਵੀ ਤੁਸੀਂ 1400 ਰੁਪਏ ਵਿੱਚ ਬੁੱਕ ਕਰਵਾ ਸਕਦੇ ਹੋ। ਇਹ ਦੇਖੋ ਯੈਲੋ, ਪੂਰੀ ਡਿਮਾਂਡ 'ਚ ਹੈ ਯੈਲੋ ਕਲਰ। ਇਹ ਦੇਖੋ ਘੇਰੇ ਤੇ ਆਊਗਾ ਇਹ ਪੱਟੀ ਡਿਜ਼ਾਈਨ ਗੋਟਾ। ਇਹਦਾ ਨੈਕ ਦੇਖੋ ਕਿੰਨਾ ਡਿਜ਼ਾਈਨਰ ਬਣਿਆ ਹੋਇਆ। ਇਹ ਸਾਰਾ ਹੈਂਡ ਵਰਕ ਕੀਤਾ ਹੋਇਆ, ਮਿਰਰ ਵਰਕ ਹੈ ਇਹ, ਪਲਾਸਟਿਕ ਮਿਰਰ ਵਰਕ। ਇੱਥੇ ਹੈ ਜਿਹੜਾ ਇਹ ਸਾਰਾ ਹੈਂਡ ਨਾਲ ਕੀਤਾ ਹੋਇਆ ਵਰਕ ਦੇਖੋ। ਪਿਓਰ ਕਾਟਨ ਦੀ ਇਹਦੀ ਬਾਟਮ, ਪਿਓਰ ਦਾ ਦੁਪੱਟਾ। ਦੁਪੱਟੇ ਤੇ ਫੋਰ ਸਾਈਡ ਪੱਟੀ ਲੱਗੀ ਹੋਈ ਹੈ ਔਰ ਫੋਰ ਸਾਈਡ ਇਹ ਟਸਰਸ ਲੱਗੇ ਹੋਏ ਨੇ ਦੁਪੱਟੇ ਤੇ ਦੇਖੋ, ਲੱਡੂ ਜੇ ਬਣਾ ਕੇ ਲਗਾਏ ਹੋਏ ਨੇ, ਬਹੁਤ ਪਿਆਰੇ। 1250 ਰੁਪਏ ਵਿੱਚ ਇਹ ਤੁਸੀਂ ਬੁੱਕ ਕਰਵਾ ਸਕਦੇ ਹੋ। ਬਹੁਤ ਪਿਆਰੀ ਡਿਜ਼ਾਈਨਿੰਗ ਹੈ ਸੂਟ ਦੀ। ਨੈਕਸਟ ਆ ਗਿਆ Womade Brand. ਪੂਰੇ ਹੀ ਰੀਜ਼ਨੇਬਲ ਪ੍ਰਾਈਸ 'ਚ ਦੇ ਰਹੇ ਹਾਂ ਜੀ ਤੁਹਾਨੂੰ Womade Brand ਦੇ ਸੂਟ। ਇਹ ਸਿਰਫ 3 ਸੂਟ ਰਹਿ ਗਏ ਨੇ, ਘੱਟੋ ਘੱਟ 7 ਸੂਟ ਸੀ ਇਹਦੇ। ਇਹ ਸਾਰਾ ਹੈਂਡ ਵਰਕ ਕੀਤਾ ਹੋਇਆ, ਪ੍ਰਿੰਟ ਤੇ ਸਾਰਾ ਹਾਈਲਾਈਟ ਕੀਤਾ ਹੋਇਆ ਇਹ ਵਿੱਚ ਹੈਂਡ ਵਰਕ ਆ ਗਿਆ, Machine work with hand work. ਇਹ ਸਾਰਾ ਚੇਨ ਸਟਿਚ ਨਾਲ ਡਿਜ਼ਾਈਨ ਕੀਤਾ ਹੋਇਆ। ਇੱਧਰ ਆ ਗਈਆਂ ਇਸ ਦੀਆਂ ਬਾਜੂ, ਇਹ ਦੇਖੋ Womade Brand.
ਇਹਦੀ ਡਿਜ਼ਾਈਨਿੰਗ ਨੈਕ ਤੱਕ ਕੀਤੀ ਹੋਈ ਹੈ, ਬਹੁਤ ਸੋਹਣੀ। ਬਾਜੂ ਦਾ ਡਿਜ਼ਾਈਨ ਆ ਗਿਆ। ਇਹਦੀ ਬੈਕ ਸਾਈਡ ਵੀ ਸੇਮ ਹੀ ਹੈ, ਦੇਖੋ। ਮੋਡਾਲ ਦਾ ਇਹਦਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਪਿਆਰਾ ਹੈ। ਬਹੁਤ ਸੋਹਣਾ ਡਿਜ਼ਾਈਨ ਬਣਾਇਆ ਹੋਇਆ ਦੁਪੱਟੇ ਤੇ। ਨੈਕਸਟ ਆ ਗਿਆ ਡਾਰਕ ਲਾਈਟ ਦਾ ਹੀ ਕੰਬੀਨੇਸ਼ਨ ਬਣਾਇਆ ਹੋਇਆ। Digital print with hand work with machine work. ਇਹ ਦੇਖੋ, ਇਹ ਆ ਗਈ ਇਹਦੀ ਬਾਟਮ। ਇਹ ਲਾਈਟ ਡਾਰਕ ਦਾ ਕੰਬੀਨੇਸ਼ਨ ਬਣਾਇਆ ਹੋਇਆ, ਬਹੁਤ ਪਿਆਰਾ। ਫੁੱਲ ਪਿਓਰ ਦਾ ਇਹਦਾ ਦੁਪੱਟਾ, ਪੂਰਾ 2.5 ਮੀਟਰ, ਸਰਦਾਰੀ ਲੁੱਕ ਦੇਣ ਵਾਲੇ ਸੂਟ ਨੇ ਇਹ। ਦੇਖੋ, 1700 ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ, ਫ੍ਰੀ ਸ਼ਿਪਿੰਗ। ਇਹਦਾ ਨੈਕਸਟ ਕਲਰ ਆ ਗਿਆ, ਦੇਖੋ, ਇਹ ਵੀ ਲਾਈਟ ਡਾਰਕ ਦਾ ਕੰਬੀਨੇਸ਼ਨ ਬਣਾਇਆ ਹੋਇਆ, ਪੈਰਟ ਗ੍ਰੀਨ ਹੈ ਇਹ। ਇਹ ਸਾਰਾ ਹੈਂਡ ਵਰਕ ਕੀਤਾ ਹੋਇਆ, ਚੇਨ ਸਟਿਚ ਵਿਦ ਆਹ ਡਿਜ਼ਾਈਨਰ ਫੁੱਲ ਲਗਾਏ ਹੋਏ ਨੇ। ਬੈਕ ਸਾਈਡ ਵੀ ਇਹਦੀ ਸੇਮ ਹੈ। ਇਹ ਆ ਗਈ ਇਹਦੀ ਬਾਟਮ ਪਿਓਰ ਕਾਟਨ ਦੀ। ਮੋਡਾਲ ਦਾ ਇਹਦਾ ਦੁਪੱਟਾ ਹੈ। ਇਹ ਕਿਸੇ ਨਾਲ ਮੋਡਾਲ ਦੇ ਦੁਪੱਟੇ ਨੇ ਜੀ, ਕਿਸੇ ਨਾਲ ਫੁੱਲ ਪਿਓਰ ਦੇ ਦੁਪੱਟੇ ਨੇ। ਦੇਖੋ, ਮੋਡਾਲ ਦੁਪੱਟਾ, ਬਹੁਤ ਪਿਆਰੀ ਲੁੱਕ ਹੈ ਦੁਪੱਟੇ ਦੀ। 1700 ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ। ਇਹ ਦੇਖੋ ਇਹਦਾ ਟੈਗ, Womade brand.
ਸੋ ਵੀਡੀਓ 'ਚ ਇੱਥੇ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹਨਾਂ ਸਾਰੇ ਸੋਹਣੇ ਸੋਹਣੇ ਸੂਟਾਂ 'ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ। ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋਅ ਹੋ ਰਿਹਾ। ਸੋ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ।